ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਠੀਕ ਠਾਕ ਮੇਰੇ ਭੈਣ ਭਰਾ? ਤਾਂ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈਗਾ ਯਾਨੀ ਕਿ ਅੱਜ ਆਪਣਾ ਸੁਖਣਾ ਬਾਬਾ ਜੀ ਕਿਰਪਾ ਨਾਲ ਹੋਣ ਲੱਗੇ ਆ ਪਲਸਤਰ ਸ਼ੁਰੂ। ਤੇ ਅੱਜ ਮਜ਼ਦੂਰ ਵੀਰ ਤੇ ਆਇਆ ਨਹੀਂ ਹੈਗਾ, ਮਜ਼ਦੂਰ ਵੀਰ ਤੇ ਆਇਆ ਨਹੀਂ, ਮਤਲਬ ਠੀਕ ਨਹੀਂ ਹੈਗਾ ਮਜ਼ਦੂਰ ਵੀਰ। ਤੇ ਅੱਜ ਮੈਨੂੰ ਆਪ ਖੁਦ ਨਾਲ ਲਾ ਕੇ ਤੇ ਜਿਹੜੀ ਮਜ਼ਦੂਰੀ ਆ ਉਹ ਕਰਨੀ ਪੈਣੀ ਹੈ। ਤੇ ਆਓ ਫਿਰ ਚੱਲਦੇ ਹਾਂ ਤੇ ਅੱਜ ਫਿਰ ਬਾਲਟੀ ਬੁਲਟੀ ਚੱਕਦੇ ਹਾਂ। ਹਾਂਜੀ ਸਾਹਿਬ ਜੀ, ਠੰਡੀ ਰੇਤ ਤੇ ਬੈਠੇ ਜੀ। ਸੁਖਣਾ ਅੱਜ ਆਪਣੀ ਟਾਇਲ ਵੀ ਲੱਗ ਜਾਣੀ ਆ ਤੇ ਆਪਣਾ ਰੇਤ ਰੂਤ ਆ ਗਈ ਆ ਤੇ ਟਾਇਲ ਟੂਲ ਲੱਗ ਜਾਣੀ ਅੱਜ, ਵਧੀਆ ਹੋ ਜਾਣਾ। ਇੱਦਾਂ ਰੇਤ ਵਿਛਾ ਕੇ ਨਾ ਥੱਲੇ ਤੇ ਟਾਇਲ ਲਾ ਦੇਣਗੇ ਨਾ। ਲੇਬਰ ਆ ਗਈ ਆ ਤੇ ਉਹ ਵੀ ਕੰਮ ਹੋਣ ਲੱਗਾ ਵਧੀਆ, ਆਪਣੇ ਘਰ ਲਾਗੋਂ ਸ਼ੁਰੂ ਹੋਣ ਲੱਗਾ। ਚਲੋ ਵਧੀਆ, ਪਹਿਲਾਂ ਸਾਫ਼ ਸਫਾਈ ਹੋ ਜਾਊਗੀ ਇੱਥੋਂ ਆਉਣ ਤੋਂ ਪਹਿਲਾਂ ਪਹਿਲਾਂ, ਵਧੀਆ ਹੋ ਜੂ ਕੰਮ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ। ਹਾਂ, ਪੱਧਰਾ ਕਰਨਾ ਸ਼ੁਰੂ ਕਰ ਦਿੱਤਾ ਥੱਲੇ। ਚਲੋ ਜੀ ਠੀਕ ਹੈ, ਅੰਦਰ ਬਣਾਉਣਾ ਮਸਾਲਾ ਲੱਗ ਗਈ ਗੋ। ਤੇ ਅੱਜ ਬਾਥਰੂਮ ਦਾ ਹੋਣ ਲੱਗਿਆ ਮਤਲਬ ਪਲਸਤਰ। ਵਾਹ, ਇੱਥੇ ਭਰ ਭਰ ਬਾਲਟੇ ਰੱਖੀ ਜਾਂਦੇ ਨਾਲ ਦੇ ਨਾਲ ਤੇ ਮਿਸਤਰੀ ਸਾਹਿਬ ਲਾਈ ਜਾਂਦੇ, ਚੱਲ ਵੱਧਾ ਹੋ ਗਿਆ। ਤੇ ਮਜ਼ਦੂਰ ਗਰਮੀ ਬਹੁਤ ਜ਼ਿਆਦਾ ਹੋ ਗਈ, ਪਿਆਸ ਬਹੁਤ ਲੱਗਦੀ ਹੈ। ਹਾਂ, ਪਾਣੀ ਲੈ ਜਾਈਏ, ਨਾਲ ਮਿਸਤਰੀ ਸਾਹਿਬ ਨੂੰ ਪਿਆ ਦਈਏ, ਨਾਲ ਆਪ ਪੀ ਲਈਏ। ਤੇ ਅੱਜ ਮਜ਼ਦੂਰੀ ਮੈਂ ਹੀ ਕਰਨ ਡਿਆ ਨਾਲ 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 ਦੇ ਨਾਲ। ਅੱਜ ਮਿਸਤਰੀ ਸਾਹਿਬ ਨਾਲ ਦਿਹਾੜੀ ਮੈਂ ਹੀ ਲਵਾਉਣ ਡਿਆ ਵਾਂ। ਤੇ ਮਸਾਲਾ ਆਪਾਂ ਘੋਲ ਲਿਆ ਵਾ, ਨਾਲ ਦੇ ਨਾਲ ਮੈਂ ਬਾਲਟੀ ਭਰ ਕੇ ਫੜਾਈ ਜਾਣ ਡਿਆ ਮਿਸਤਰੀ ਸਾਹਿਬ ਨੂੰ। ਤੇ ਅੱਜ ਟਾਇਲ ਵੀ ਲੱਗਣੀ ਸੁਖਣਾ ਸ਼ੁਰੂ ਹੋ ਗਈ ਆਪਣੇ ਮਹਾਰਾਜ ਦੀ ਕਿਰਪਾ ਨਾਲ। ਆਹੋ, ਇੱਧਰ ਟਾਇਲ ਦਾ ਵੀ ਕੰਮ ਸ਼ੁਰੂ ਹੋ ਗਿਆ, ਲੱਗਾ ਕਿ ਸਾਫ ਸੁਥਰਾ ਹੋ ਜਾਊਗਾ ਮਹਾਰਾਜ ਦੀ ਕਿਰਪਾ ਨਾਲ, ਵਧੀਆ ਹੋ ਜਾਊਗਾ। ਜਿਹੜਾ ਵਾਈਟ ਰੈੱਡ ਦਾ ਜਿਹੜਾ ਡਿਜ਼ਾਈਨ ਜਿਹਾ ਕੰਬੀਨੇਸ਼ਨ ਹੁੰਦਾ ਜਿਹੜਾ, ਉਹ ਪੈਣ ਡਿਆ ਟਾਇਲ ਦੇ ਵਿੱਚ। ਵਧੀਆ ਸੋਹਣਾ ਲੱਗਣ ਲੱਗ ਪਿਆ ਇੰਨੇ ਨਾਲ ਹੀ, ਵਧੀਆ ਹੋ ਜਾਣਾ ਕੰਮ ਫਸਟ ਕਲਾਸ। ਹੋਰ ਦੋ ਤਿੰਨ ਘੰਟਿਆਂ ਨੂੰ ਉੱਥੋਂ ਤੱਕ ਪਹੁੰਚ ਜਾਣਾ ਆਪਣੇ ਗੇਟ ਤੱਕ ਆਏ। ਇੱਧਰ ਸਾਹਿਬ ਬਹਾਦਰ, ਇੱਧਰ ਸਾਡੇ ਇੱਧਰ ਆ ਕੇ ਬਹਿ ਗਏ ਸਾਡੇ ਸ਼ਾਹੀ, ਠੰਡੀ ਜਗ੍ਹਾ ਭਾਲਦੇ ਨੇ। ਇੱਥੇ ਆ ਕੇ ਹੁਣ ਨੀਂਦਾਂ ਪੂਰੀਆਂ ਹੋਣ ਡੀਆਂ। ਹੋਰ ਘਰ ਆਇਆ ਤੇ ਮਿਸਤਰੀ ਸਾਹਿਬ ਨੇ ਆਪਣਾ ਖਾਣੀ ਸੀ ਰੋਟੀ। ਮੈਂ ਮੰਮੀ ਨੂੰ ਕਿਹਾ, ਮੈਂ ਤੁਸੀਂ ਮਿੱਸੇ ਪ੍ਰਸ਼ਾਦੇ ਬਣਾ ਦਿਓ, ਨਾਲ ਚਾਹ ਬਣਾ ਦਿਓ, ਤੇ ਚਲੋ ਮੈਂ ਛਕਾ ਦਈਏ ਮਿਸਤਰੀ ਸਾਹਿਬ ਨੂੰ। ਮੰਮੀ ਹੁਣੇ ਬਣਾਉਣ ਡੇ ਹੁਣ ਮਿੱਸੇ ਪ੍ਰਸ਼ਾਦੇ ਤੇ ਨਾਲ। ਚਲੋ ਉਹ ਅੱਜ ਰੋਟੀ ਲੈ ਕੇ ਨਹੀਂ ਆਏ ਘਰੋਂ ਤੇ ਮੈਨੂੰ ਕਹਿੰਦੇ ਛਕਾ ਦਿਓ। ਮੈਂ ਕਿਹਾ ਚੱਲ ਕੋਈ ਨਹੀਂ, ਇੱਥੋਂ ਛਕਾ ਦਿੰਦੇ ਹਾਂ। ਅਵਲ ਤੇ ਰੋਟੀ ਘਰੋਂ ਖਾ ਕੇ ਮਤਲਬ ਖਾਣ ਜਾਂਦੇ ਆ, ਲਾਗੇ ਹੀ ਘਰ। ਤੇ ਮੈਂ ਕਿਹਾ ਚਲੋ ਲੈ ਜਾਂਦੇ ਹਾਂ। ਹੁਣ ਚਾਹ ਵੀ ਹੋ ਗਈ ਰੈਡੀ ਤੇ ਪ੍ਰਸ਼ਾਦੇ ਵੀ ਹੋ ਗਏ ਰੈਡੀ, ਲੈ ਜਾਂਦੇ ਹਾਂ ਫਿਰ।
ਕੱਲੇ ਦੀ ਪਾਉਣੀ ਦੋਵਾਂ ਦੀ ਪਾਉਣੀ, ਡੈਡੀ ਦੀ ਵੀ?
ਹਾਂ ਹਾਂ ਡੈਡੀ, ਹਾਂ ਡੈਡੀ ਨੂੰ ਪੁੱਛ ਲੈਂਦੇ ਹਾਂ, ਡੈਡੀ ਨੂੰ ਪੀਣੀ ਕਿ ਨਹੀਂ ਪੀਣੀ।
ਡੈਡੀ ਨੂੰ ਪਤਾ ਨੀ ਪਤਾ ਨੀ ਪੀਣਾ ਕਿ ਨਹੀਂ। ਡੈਡੀ ਤੇ ਨਹੀਂ ਪੀਂਦਾ, ਮੁਸ਼ਕਲ।
ਮਿਸਤਰੀ ਸਾਹਿਬ ਨੂੰ ਥੋੜ੍ਹੀ ਆਹ ਠੀਕ ਹੈ, ਥੋੜ੍ਹੀ ਜ਼ਿਆਦਾ ਪੈ ਗਈ, ਬੜੀ ਬਹੁਤ ਹੈ, ਥੋੜ੍ਹੀ ਜ਼ਿਆਦਾ ਹੋਣੀ ਨਾ ਪ੍ਰਸ਼ਾਦੇ ਨਾਲ ਤੇ ਥੋੜ੍ਹਾ ਸਵਾਦ ਲੱਗਦਾ।
ਆਹੋ।
ਤੇ ਚਲੋ ਠੀਕ ਹੈ, ਪ੍ਰਸ਼ਾਦੇ ਪੈਕ ਕਰ ਦਿੰਦੇ ਹਾਂ। ਸੋ ਹੁਣ ਲੈ ਕੇ ਚੱਲਦੇ ਹਾਂ ਆਪਾਂ, ਪ੍ਰਸ਼ਾਦੇ ਛਕਾ ਲਈਏ ਮਿਸਤਰੀ ਸਾਹਿਬ ਨੂੰ।
ਇੱਥੇ ਰੱਖ ਦੇ ਤੇਰੇ।
ਚਲੋ ਆਹ ਇੱਦਾਂ ਰੱਖ ਦਿਓ, ਛੱਡ ਦਿਓ ਛੱਡ ਦਿਓ, ਕੋਈ ਨੀ, ਠੀਕ ਹੈ।
ਚਲ ਧਿਆਨ ਨਾਲ ਲੈ ਜੀ। ਗਲਾਸ ਹੈਗਾ ਤੇਰੇ?
ਹਾਂ ਹੈਗੇ ਆ, ਗਲਾਸ ਹੈਗੇ ਆ। ਲੈ ਕੇ ਚੱਲਦਾ। ਲਓ ਜੀ, ਹਾਂ ਪਹਿਲਾਂ ਰੋਟੀ ਖਾ ਲਓ, ਕੋਈ ਨਹੀਂ ਲੈ ਆਉਂਦੇ ਸੀਮੈਂਟ ਵੀ। ਨੀਂਦ ਆਈ ਨੀਂਦ। ਸੋ ਆਪਾਂ ਕਰਾ ਲਈਏ ਕੰਮ ਤੇ ਮਸਾਲੇ ਨੂੰ ਮਾਰ ਲਈਏ ਗੋਡੀ ਨਾਲ ਮਾੜੀ। ਤੇ ਆਪਣਾ ਥੋੜ੍ਹਾ ਬਹੁਤਾ ਹੋ ਗਿਆ ਵਾ ਪਲਸਤਰ, ਮਤਲਬ ਥੋੜ੍ਹਾ ਬਹੁਤਾ ਕੀ ਅੱਧਾ ਕੁ ਹੋ ਗਿਆ ਵਾ ਉੱਪਰੋਂ, ਇੰਨਾ ਕੁ ਰਹਿ ਗਿਆ ਫਿਰ ਥੱਲੇ। ਇਹ ਹੁਣ ਹੋ ਜਾਊਗਾ ਥੋੜ੍ਹੀ ਦੇਰ ਨੂੰ, ਇਹ ਵੀ ਕੰਪਲੀਟ ਹੋਊਗਾ। ਉਸ ਤੋਂ ਬਾਅਦ ਫਿਰ ਬਾਹਰ ਨੂੰ ਆ ਜਾਣਗੇ। ਹਾਂ ਦੁਬਾਰਾ ਦੁਬਾਰਾ ਜੋ ਵੀ ਹੁੰਦੀ ਆ ਕਰਦੇ ਆ। ਤੇ ਥੋੜ੍ਹਾ ਜਿਹਾ ਰਹਿ ਗਿਆ ਸੀ ਕੰਮ ਸੈਂਟਰੀ ਦਾ, ਇਹ ਵੀ ਮੈਂ ਕਰਾ ਲਈਏ।
ਆਹ ਲੱਗਦਾ ਇਹਦੇ ਨਾਲ ਵੱਜਣਾ ਨਾ ਗਲਤ ਆ। ਪੰਤਾਲੀ ਡਿਗਰੀ ਪਾਣੀ ਕਿੱਥੇ ਆ?
ਲਓ ਜੀ, ਸਾਰਾ ਬਾਥਰੂਮ ਜਿਹੜਾ ਹੈ ਸਾਰਾ ਰੈਡੀ ਹੋ ਗਿਆ। ਤੇ ਦੇਖੋ, ਸੋਹਣਾ ਲੱਗਣ ਲੱਗ ਪਿਆ। ਤੇ ਹੁਣ ਕੱਲ੍ਹ ਵਾਰੀ ਆਊਗੀ ਉਹ ਬਾਥਰੂਮ ਦੀ ਦੂਸਰੇ ਦੀ, ਕੱਲ੍ਹ ਉਹ ਕਰਵਾਵਾਂਗੇ। ਤੇ ਫਿਰ ਵੇਖਦੇ ਹਾਂ ਅੱਗੋਂ ਕੀ ਕੀ ਹੋਣ ਵਾਲਾ, ਜਿਹੜਾ ਕੰਮ ਰਹਿ ਗਿਆ ਉਹ ਵੀ ਕਰਵਾ ਲਈਏ। ਬਸ ਇਹੋ ਚੀਜ਼ਾਂ ਤੇ ਭਾਲਦਾ ਇਹਦੇ ਹੈਂ। ਬਸ ਇੱਧਰ ਇਹੋ ਜਦੋਂ ਇੱਧਰ ਆਉਣਾ, ਬਸ ਫਿਰ ਰੇਤ ਨਾਲ ਹੀ ਖੇਡਣਾ, ਹੋਰ ਕੋਈ ਕੰਮ ਹੈ ਨਹੀਂ ਹਨਾ। ਹੈ ਨਹੀਂ ਨਾ ਕੋਈ ਕੰਮ ਹੋਰ, ਰੇਤ ਨਾਲ ਹੀ ਖੇਡਣਾ ਨਾ, ਬੋਲਦਾ ਨਹੀਂ ਆ। ਲਓ ਜੀ, ਇੱਥੋਂ ਤੱਕ ਤੇ ਪਹੁੰਚ ਗਈ ਆਪਣੇ, ਮਤਲਬ ਇੰਨਾ ਕੁ ਹਿੱਸਾ ਇੱਕ ਬੰਨੇ ਕਵਰ ਹੋ ਗਿਆ ਤੇ ਕੱਲ੍ਹ ਇੰਨਾ ਕੁ ਹੋ ਜਾਊਗਾ, ਆਪਣੇ ਖੜੇ ਤੱਕਣ ਆ ਜਾਊਗਾ ਤੇ ਵਧੀਆ ਹੋ ਜੂ। ਹੋਰ ਗੱਲ, ਬਾਬਾ ਜੀ ਕਿਰਪਾ ਹੋ ਗਈ ਹੈ ਸੱਚੇ ਪਾਤਸ਼ਾਹ ਦੀ, ਚੱਲ ਸਾਫ ਸੁਥਰਾ ਹੋ ਗਿਆ। ਆਉਣ ਤੋਂ ਪਹਿਲਾਂ, ਰੈਸ਼ ਤੋਂ ਪਹਿਲਾਂ, ਕਰਨ ਤੋਂ ਪਹਿਲਾਂ ਪਹਿਲਾਂ ਹੀ ਸਾਰਾ ਜਿਹੜਾ ਕੰਮ ਹੋ ਜਾਂਦਾ, ਟਾਇਲ ਟੂਲ ਲੱਗ ਜੇ ਤਾਂ ਜ਼ਿਆਦਾ ਵਧੀਆ ਹੋ ਜਾਂਦਾ। ਚਲੋ ਸਾਫ ਸੁਥਰਾ ਹੋ ਜਾਊਗਾ। ਗੁਰਬਾਜ ਵੀ ਇੱਥੇ ਅਰਮਾਨ ਨਾਲ ਖੇਡਦਾ ਰਹੂਗਾ ਆਪਣਾ ਬਾਹਰ, ਖੁੱਲੀ ਡੁੱਲੀ ਜਗ੍ਹਾ, ਕੋਈ ਦਿੱਕਤ ਨਹੀਂ ਹੈਗੀ। ਹਾਏ ਤੇ ਫਿਲਹਾਲ ਦੇ ਪੰਗੇ ਚੱਲਣ ਦੇ, ਬਸ ਰੇਤ ਨਾਲ ਹੀ, ਰੇਤ ਨਾਲ ਹੀ ਪੰਗੇ ਲੈਣ ਡਿਆ ਏ। ਇੱਧਰ ਦੇਖੋ, ਠੰਡੀ ਰੇਤ ਤੇ ਬੈਠੇ ਰਮਾਨ ਨਾਲ ਟਿਕ ਕੇ। ਤੇ ਹੁਣ ਆਪਾਂ ਕਰਤੀ ਹੈਗੀ ਛੁੱਟੀ, ਅੱਜ ਦਿਹਾੜੀ ਲਾ ਲਈ ਆ ਮਿਸਤਰੀ ਸਾਹਿਬ ਨਾਲ ਤੇ ਮਜ਼ਦੂਰ ਆਪਣਾ ਆਇਆ ਨਹੀਂ ਅੱਜ, ਤੇ ਆਪਾਂ ਫਿਰ ਲਾ ਤੇ ਆਪਾਂ ਫਿਰ ਲਾ ਲਈ ਸੀ ਮਿਸਤਰੀ ਸਾਹਿਬ ਨਾਲ ਦਿਹਾੜੀ। ਤੇ ਸਮਾਨ ਸਮੂਨ ਥੋੜ੍ਹਾ ਬਹੁਤਾ ਸੈਂਟਰੀ ਦਾ ਵੀ ਅੱਜ ਕੰਮ ਹੋਇਆ ਸੀ, ਤੇ ਸਮਾਨ ਸਮੂਨ ਸਾਂਭ ਲਈਏ ਸਾਰਾ। ਅੱਜ ਤੇ ਚੰਗਾ ਹੀ ਰੇਤ ਤੇ ਖੇਡੇ ਲੱਗਾ, ਉਹ ਚੜ੍ਹ ਕੇ ਬਹਿ ਗਿਆ ਉੱਪਰ ਸਭ ਤੋਂ ਚੰਗੀ ਰੇ। ਉਹ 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 ਵਗ ਗਿਆ ਜੀ ਉਧਰ ਨੂੰ। ਚੰਗੀ ਘੀਸੀ ਬਣਾਈ ਇਹਨੇ ਹੈ। ਉਧਰ ਚੜ੍ਹਦਾ ਫੇਰ ਫੇਰ ਵਗ ਜਾਂਦਾ ਐ ਨੂੰ, ਕਦੀ ਐ ਨੂੰ ਤੇ ਕਦੀ ਓਂ ਨੂੰ। ਉਹ ਵਾਹਵਾ ਖੁਸ਼ ਆ ਅੱਜ, ਚੰਗਾ ਰੇਤ ਨਾਲ ਖੇਡਣ ਨੂੰ ਮਿਲਣ ਡਿਆ, ਪੂਰਾ ਖੁਸ਼ ਹੋਇਆ। ਉਹ ਉਹ ਪੂਰੀ ਘੀਸੀ ਬਣਾਈ ਆ ਤੇ ਓਏ ਉਹ ਅੜ ਗਈ ਚੱਪਲ ਫੇਰ। ਇਹ ਚੜ ਗਿਆ, ਚੜ ਗਿਆ, ਚੜ ਗਿਆ, ਫੇਰ ਉਧਰ ਲਊਗਾ ਝੂਟਾ। ਉਹ ਬਾਹਰ ਆਏ ਬੇਕਰੀ ਤੇ, ਇਹਨਾਂ ਨੂੰ ਆ ਪਸੰਦ ਆ ਗਈਆਂ ਜੈਲੀਆਂ ਜਿਹੀਆਂ, ਲੈ ਲਈਆਂ ਇਹਨੇ। ਹਾਂ ਗੁਰਬਾਜ, ਖਾਣੀ ਹੈ? ਚੱਲ ਲੱਲਾ ਲੱਲਾ। ਰੋਟੀ ਪਾਣੀ ਦੀ ਹੋ ਗਈ ਤਿਆਰੀ ਤੇ ਗੁਰਬਾਜ ਸਿੰਘ ਸਾਡੇ ਅੰਬ ਦੇ ਬੜੇ ਸ਼ੌਕੀਨ ਆ, ਇਹ ਅੰਬ ਖਾ ਲੈਂਦੇ ਨੇ। ਰੋਟੀ ਖਾਵੇ ਨਾ ਖਾਵੇ, ਅੰਬ ਜ਼ਰੂਰ ਖਾ ਲੈਂਦਾ। ਤੋ ਖਾਣੇ ਆ ਰੋਟੀ। ਹਾਂਜੀ ਜੀ, ਨਾਲ ਮੇਰੇ ਕੁਝ ਖਾਸ ਭੈਣ ਭਰਾ ਵਾਸਤੇ ਕਿ ਸਾਡਾ ਵੀ ਨਾਲ ਵਲੌਗ ਦੇ ਵਿੱਚ। ਤੇ ਇੱਕ ਮੇਰੀ ਭੈਣ ਹੈਗੀ ਆ ਜੀ ਅੰਜਨਿੰਦਰ ਕੌਰ ਜੀ, ਤੇ ਮੇਰੀ ਇੱਕ ਹੋਰ ਭੈਣ ਹੈਗੇ ਰਣਜੀਤ ਕੌਰ ਜੀ ਤਰਨਤਾਰਨ ਤੋਂ, ਤੇ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਸੀਮਾ ਸ਼ਰਮਾ ਜੀ ਅੰਮ੍ਰਿਤਸਰ ਤੋਂ, ਨਾਲ ਮੇਰੇ ਇੱਕ ਹੋਰ ਵੀਰ ਜੀ ਹੈਗੇ ਨੇ ਜੀ ਲਵ ਜੀ ਸਪੇਨ ਤੋਂ, ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਸਰਿੰਦਰ ਕੌਰ ਜੀ, ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਕਮਲਜੀਤ ਕੌਰ ਜੀ ਢਿੱਲੋਂ ਯੂ ਐਸ ਏ ਤੋਂ, ਨਾਲ ਮੇਰੀ ਇੱਕ ਹੋਰ ਭੈਣ ਹੈਗੇ ਗੁਰਪ੍ਰੀਤ ਕੌਰ ਜੀ ਤਰਨਤਾਰਨ ਤੋਂ। ਹਾਂਜੀ ਜੀ, ਫਿਰ ਕਿੱਦਾਂ ਦਾ ਲੱਗਾ ਅੱਜ ਦਾ ਛੋਟਾ ਜਿਹਾ ਵਲੌਗ ਜੀ? ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਨਾਲ ਦੇ ਨਾਲ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਸੋਹਣੇ ਜਿਹੇ family vlog ਦੇ ਨਾਲ। Bye bye.